ਹੈ, ਉਸ ਤੋਂ ਬਾਅਦ ਸਾਡੀ ਜਿਹੜੀ ਵੱਡੀ ਦੁਸ਼ਮਣ ਹੈ ਸਾਡੇ ਅਕਾਲੀ ਦਲ, ਜਿਹੜੇ ਅੱਡ ਅੱਡ ਗਰੁੱਪ, ਉਹਨਾਂ ਦਾ ਇੱਕੋ ਹੀ ਮਕਸਦ ਹੈ ਇਸ ਵਕਤ ਕਿਸ ਤਰੀਕੇ ਨਾਲ ਸਾਨੂੰ ਖਤਮ ਕਰਨਾ। ਉਹਨਾਂ ਨੇ ਵਿਸਾਖ ਮਾਘੀ ਤੇ ਉਹਨਾਂ ਨੇ ਸਾਡੇ ਖਿਲਾਫ ਇੱਕ ਇੱਕ ਚੱਲੀ ਸੀ ਸੋਸ਼ਲ ਮੀਡੀਆ ਤੇ, ਬਾਹਰ ਪ੍ਰੈਸ 'ਚ ਆਇਆ ਸੀ ਕਿ ਇਹਨਾਂ ਨੂੰ ਵੇਖ ਕੇ ਪਤਾ ਲੱਗ ਗਿਆ ਇਹਨਾਂ ਦੀ ਸੋਚ ਕੀ। ਤਾਂ ਵਿਸਾਖੀ ਦੇ ਉੱਪਰ ਹਰ ਤਰਫੋਂ ਸਾਨੂੰ ਡੀਫੇਮ ਕਰਨ ਲਈ, ਸਾਨੂੰ ਤੋੜਨ ਦੇ ਲਈ ਹਰ ਤਰ੍ਹਾਂ ਜਿਹੜੇ ਅਕਾਲੀ ਦਲ ਨੇ ਜਿੰਨੇ ਵੀ ਨੇ ਉਹਨਾਂ ਦਾ ਜ਼ੋਰ ਲੱਗਾ ਹੋਇਆ ਤੇ ਉਹਨਾਂ ਨੇ ਜ਼ੋਰ ਲਾਉਣਾ ਵੀ। ਤੁਸੀਂ ਉਸ ਦੇ ਵਿੱਚ ਕੁਛ ਉਹਨਾਂ ਦੇ ਬੁਲਾਰੇ ਵੀ ਵਿੱਚ ਆ ਸਕਦੇ ਨੇ, ਬੜੇ ਗਰਮ ਜੋਸ਼ੀ ਵਾਲੇ ਨਾਰੇ ਵੀ ਲਾਉਣਗੇ ਉਹ। ਕਾਰਨ ਕੀ ਹੈ? ਉਹਨਾਂ ਨੇ ਪਾਰਟੀ ਦਾ ਜਿਹੜਾ ਫੇਸ ਹੈ ਇਹ ਵਿਖਾਉਣਾ ਹੈ ਕਿ ਇਹਦਾ ਪੰਜਾਬ 'ਚ ਅੱਗ ਲਾਉਣਾ। ਹੁਣ ਇਹਦਾ ਤੁਹਾਨੂੰ ਮੈਂ ਲੋਕਾਂ ਦੀ ਸਾਡੇ ਪ੍ਰਤੀ ਕੀ ਸੋਚ ਹੈ, ਮੈਂ ਤਾਂ ਭਾਈ ਅੰਮ੍ਰਿਤਪਾਲ ਦੇ ਇਲੈਕਸ਼ਨਾਂ ਦੇ ਵਿੱਚ ਪੱਟੀ ਹਲਕੇ ਸੀ, ਇਮਾਨ ਤੇ ਰਣਜੋਧ ਅਈ ਗਏ ਸੀ ਕਪੂਰਥਲੇ ਸਾਈਡ, ਤਾਂ ਉੱਥੋਂ ਦੇ ਹਿੰਦੂ ਭਰਾਵਾਂ ਨੇ ਗੱਲ ਕਹੀ ਸੀ ਕਿ ਕਾਕਾ ਸਾਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਆ ਜਿਹੜਾ ਇਨੋਸੈਂਟ ਬੰਦਾ, ਪੁੱਤਰ ਅਸੀਂ ਵੋਟ ਤੁਹਾਨੂੰ ਪਾਵਾਂਗੇ, ਸਾਨੂੰ ਪਤਾ ਸਰਕਾਰ ਤੁਹਾਡੇ ਨਾਲ ਧੱਕਾ ਕਰਦੀ ਹੈ। ਤਾਂ ਕਪੂਰਥਲੇ ਉਸ ਹਲਕੇ ਦੇ ਵਿੱਚ ਜਿੰਨੀ ਖੱਤਰੀ ਵੋਟ ਸੀ ਉਹ ਮੈਕਸਿਮਮ ਭਾਈ ਅੰਮ੍ਰਿਤਪਾਲ ਨੂੰ ਪਈ। ਇਹ ਹੁੰਦੀ ਹੈ ਸੋਚ, ਇਹ ਹੁੰਦੀ ਹੈ ਗੱਲ ਕਰਨ ਦਾ ਢੰਗ। ਜੇ ਅਸੀਂ ਪਿਛੋਕੜ ਲਿਜਾਵਾਂਗੇ ਤਾਂ ਸਾਡਾ ਜਿਹੜਾ ਸਿੱਖ ਰਾਜ ਰਿਹਾ ਹੈ ਉਹਦੇ ਵਿੱਚ ਪੰਦਰਾਂ ਦੀਵਾਨ ਰਹੇ ਤੇ ਪੰਦਰਾਂ ਦੇ ਪੰਦਰਾਂ ਦੀਵਾਨ ਬਾਊ ਜੀ ਹਿੰਦੂ ਸੀ। ਸੋ ਇੱਕ ਬੜੀ ਵੱਡੀ ਸੋਚ ਹੈ, ਸਾਨੂੰ ਬੜਾ ਆਪਦੇ ਉੱਥੇ ਸਟੇਜ ਦੇ ਉੱਪਰ ਬੜਾ ਢੰਗ ਨਾਲ ਚੱਲਣਾ। ਅਸੀਂ ਇਹੋ ਜਿਹੇ ਨਾਰੇ, ਇਹੋ ਜਿਹੇ ਪੋਸਟਰ, ਇਹੋ ਜਿਹੀ ਗੱਲ ਉਹ ਨਹੀਂ ਕਰਨੀ ਜਿਹੜੇ ਸਾਡੇ ਵਿਰੋਧੀ ਚਾਹੁੰਦੇ। ਸੋ ਮੇਰੀ ਇੰਨੀ ਬੇਨਤੀ ਹੈ, ਆਪਾਂ ਨੂੰ ਬੜਾ ਨਿਯਮ ਚ ਰਹਿਣਾ ਚਾਹੀਦਾ ਹੈ ਤੇ ਪੰਜਾਬ ਦੀ ਗੱਲ, ਕੌਮ ਦੀ ਗੱਲ ਤੇ ਖਿੱਤੇ ਦੀ ਗੱਲ ਕਰਨੀ ਚਾਹੀਦੀ। ਇਹਨਾਂ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਆਪਾਂ ਆਉਣ ਵਾਲੀ ਤੇਰਾਂ ਤਰੀਕ ਨੂੰ ਕਾਨਫਰੰਸ ਕਰਨ ਜਾ ਰਹੇ ਹਾਂ ਤੇ ਉਹਦੇ ਲਈ ਆਪਾਂ ਪਿੰਡਾਂ 'ਚ ਜਾਂ ਵੱਖ-ਵੱਖ ਹਲਕਿਆਂ 'ਚ ਵਿਚਰਨਾ ਵੀ ਆ, ਪਰ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਆਪਾਂ ਉੱਥੇ ਜਾ ਕੇ ਸੱਦਾ ਕੀ ਦੇਣਾਗਾ, ਕੀ ਆਪਾਂ ਉਹਨਾਂ ਨੂੰ ਸੁਨੇਹਾ ਦਈਏ ਵੀ ਸਾਡੀ ਸਟੇਜ ਤੋਂ ਇਹ ਚੀਜ਼ ਦੂਸਰੀਆਂ ਪੋਲੀਟੀਕਲ ਪਾਰਟੀਆਂ ਨਾਲੋਂ ਵੱਖ ਹੋਊਗੀ। ਆਪਾਂ ਨੂੰ ਇਹ ਚੀਜ਼ ਸਾਰੀ ਆਵਾਮ ਤੱਕ ਪਹੁੰਚਾਉਣੀ ਚਾਹੀਦੀ ਆ, ਕਿਉਂਕਿ ਇੱਥੇ ਰੈਲੀ ਕਰਨੀ ਆ ਅਕਾਲੀ ਦਲ ਬਾਦਲ ਨੇ ਵੀ ਕਰਨੀ ਆ, ਸ਼੍ਰੋਮਣੀ ਅਕਾਲੀ ਦਲ ਮਾਨ ਨੇ ਵੀ ਕਰਨੀ ਆ, ਅਕਾਲੀ ਦਲ ਵਾਰਸ ਪੰਜਾਬ ਆਪਾਂ ਵੀ ਕਰਨੀ ਆ, ਹੋਰ ਵੀ ਪਾਰਟੀਆਂ ਕਰਨਗੀਆਂ। ਆਪਣਾ ਉਹਨਾਂ ਨਾਲੋਂ ਕੀ ਫਰਕ ਆ? ਆਪਾਂ ਨੂੰ ਇਹ ਸੱਦਾ ਕਿਸ ਢੰਗ ਨਾਲ ਦੇਣਾਗਾ ਵੀ ਸਾਡੇ ਕੋਲੇ ਕਿਉਂ ਆਓ, ਕਿਉਂਕਿ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਰੈਲੀ ਕਰਨਗੀਆਂ। ਜੇ ਤਾਂ ਆਪਾਂ ਇੱਕ ਰੈਲੀ ਦੇ ਰੂਪ ਵਿੱਚ ਹੀ ਦੇਣਾ ਵੀ ਆਪਾਂ ਇਕੱਠ ਹੀ ਕਰਨਾ ਜੀ, ਕੋਈ ਸੁਨੇਹਾ ਨਹੀਂ, ਉਹ ਆਪਾਂ ਬਾਬਾ ਬਕਾਲਾ ਦੀ ਧਰਤੀ ਤੇ ਵੀ ਦਿੱਤਾ ਸੀਗਾ, ਪਰ ਉੱਥੋਂ ਆਪਾਂ ਕੋਈ ਸੁਨੇਹਾ ਦੇਣ 'ਚ ਕਾਮਯਾਬ ਨਹੀਂ ਹੋਏ ਤੇ ਉਸ ਦਾ ਆਪਾਂ ਨੂੰ ਜਿਹੜਾ ਖਮਿਆਜਾ ਉਹ ਮਾਘੀ ਤੇ ਆਪਾਂ ਨੂੰ ਭੁਗਤਣਾ ਪਿਆ ਸੀ। ਜੇ ਉਹੀ ਚੀਜ਼ ਆਪਾਂ ਬਾਬਾ ਬਕਾਲਾ ਕਰਦੇ ਤਾਂ ਉਹ ਜ਼ਿਆਦਾ ਕਾਮਯਾਬ ਹੋਣੇ ਸੀ। ਆਪਣੇ ਕੋਲੇ ਉੱਥੇ ਇਕੱਠ ਘਟਿਆ ਉਹਦੇ ਕਰਕੇ ਵੀ ਆਪਾਂ ਸੁਨੇਹਾ ਨਹੀਂ ਦੇਣ 'ਚ ਉੱਥੇ ਆਪਣੇ ਤੋਂ ਇਹ ਕਮੀ ਰਹੀ ਆ। ਤਾਂ ਉਹੀ ਜੇ ਆਪਾਂ ਹੁਣ ਜਦੋਂ ਪਿੰਡਾਂ ਵਿੱਚ ਵਿਚਰਨਾ ਜਾਂ ਸੱਥਾਂ ਤੇ ਜਾਂ ਜਾ ਕੇ ਗੁਰਦੁਆਰਾ ਸਾਹਿਬ 'ਚ ਬੋਲਣਾ, ਤਾਂ ਇਹ ਸੁਨੇਹਾ ਆਪਣੇ ਜਿੰਨੇ ਵੀ ਬੁਲਾਰੇ ਆਪਣੇ ਜਾਣਗੇ ਉਹ ਇੱਕ ਸੁਨੇਹਾ ਦੇਈਏ, ਇੱਕ ਏਕੇ ਦਾ ਸੁਨੇਹਾ। ਬਾਕੀ ਆਪਣੀ ਹਾਈ ਕਮਾਂਡ ਆ, ਜੋ ਆਪਾਂ ਨੂੰ ਫੈਸਲਾ ਲਾਊਗੀ ਆਪਾਂ ਉਹਦੇ ਹਿਸਾਬ ਨਾਲ ਚੱਲਾਂਗੇ, ਪਰ ਆਪਣੇ ਕੋਲ ਇੱਕ ਸੁਨੇਹਾ ਜ਼ਰੂਰ ਹਰ ਕੋਲੇ ਇੱਕ ਹੋਣਾ ਚਾਹੀਦਾ। ਉਦਣ ਸਟੇਜ ਤੋਂ ਵੀ ਜੋ ਆਪਾਂ ਬੋਲਣਾ ਉਹ ਵੀ ਇੱਕ ਹੋਣਾ ਚਾਹੀਦਾ। ਆਏ ਨਹੀਂ ਇੱਕ ਬੁਲਾਰੇ ਨੇ ਕੋਈ ਹੋਰ ਚੀਜ਼ ਦੀ ਲੱਤ ਫੜ ਲਈ, ਇੱਕ ਨੇ ਬਾਂਹ ਫੜ ਲਈ, ਤਾਂ ਉਹ ਆਪਣਾ ਨਹੀਂ ਉਵੇਂ ਸਿਸਟਮ ਚੱਲਣਾ। ਹੁਣ ਆਪਾਂ ਨੂੰ ਵੀ ਇੱਕ ਹੋ ਕੇ ਚੱਲਣਾ ਪਊਗਾ ਇੱਕ ਸੁਨੇਹੇ ਤੇ। ਉਹ ਮੈਸੇਜ ਜੋ ਵੀ ਦੇਣਾ ਆਪਾਂ ਨੂੰ ਹਾਈ ਕਮਾਂਡ ਦਊਗੀ, ਜਿੰਨੇ ਬੁਲਾਰੇ ਜਾਣਗੇ ਆਪਾਂ ਨੂੰ ਉਸ ਹਿਸਾਬ ਨਾਲ ਚੱਲਣਾ ਚਾਹੀਦਾ ਤੇ ਵੱਧ ਤੋਂ ਵੱਧ ਸਾਰੇ ਜ਼ੋਰ ਲਾਈਏ, ਉਹ ਸੁਨੇਹਾ ਆਵਾਮ ਤੱਕ, ਲੋਕਾਂ ਤੱਕ ਪਹੁੰਚਾਈਏ ਤੇ ਉਹਨਾਂ ਨੂੰ ਲੈ ਕੇ ਆਈਏ। ਉਹ ਆਪਣੇ 'ਚ ਹਿੰਮਤ ਹੋਣੀ ਚਾਹੀਦੀ ਆ ਵੀ ਆਪਾਂ ਉਹਨਾਂ ਨੂੰ ਕਿੰਨਾ ਆਪਣੇ ਪ੍ਰਤੀ ਆਪਾਂ ਜਾਗਰੂਕ ਕਰਦੇ ਆ ਤੇ ਉਹਨਾਂ ਨੂੰ ਉਸ ਚੀਜ਼ ਨੂੰ ਸਮਝਾ ਕੇ ਆਪਾਂ ਉੱਥੇ ਲੈ ਕੇ ਆਉਣਾਗਾ। ਇਹ ਆਪਾਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਨੂੰ ਇਹ ਸਾਰਾ ਕਰਨਾ ਪਊਗਾ ਤੇ ਵੱਧ ਚੜ੍ਹ ਕੇ ਜ਼ੋਰ ਲਾਓ ਤਾਂ ਜੋ ਆਪਾਂ ਆਪਣੀ ਕਾਨਫਰੰਸ ਤੇਰਾਂ ਤਰੀਕ ਵਾਲੀ ਉਹਨੂੰ ਕਾਮਯਾਬ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।